ਅੱਜ ਆਪਾਂ ਬਣਾਵਾਂਗੇ ਜੀ ਕਾਜੂ ਕਤਲੀ ਤੇ ਬਹੁਤ ਸਿੰਪਲ ਤੇ ਆਸਾਨ ਤਰੀਕੇ ਨਾਲ ਬਣਾ ਕੇ ਤਿਆਰ ਕਰਾਂਗੇ। ਤੁਹਾਨੂੰ ਪਤਾ ਬਾਜ਼ਾਰ ਵਿੱਚ ਮਠਿਆਈਆਂ ਕਾਫੀ ਸਾਰੀਆਂ ਹੁੰਦੀਆਂ ਨੇ ਤੇ ਉਹਨਾਂ ਵਿੱਚ ਮਿਲਾਵਟ ਵੀ ਤਾਂ ਜ਼ਰੂਰ ਹੁੰਦੀ ਏ, ਤੇ ਇਸ ਤਰੀਕੇ ਨਾਲ ਤੁਸੀਂ ਇਸ ਦੀਵਾਲੀ ਆਪਣੇ ਬੱਚਿਆਂ ਨੂੰ ਘਰ ਵਿੱਚ ਕਾਜੂ ਕਤਲੀ ਬਣਾ ਕੇ ਦੇ ਸਕਦੇ ਹੋ। ਇੱਥੇ ਆਪਾਂ ਕਾਜੂ ਲੈ ਲਏ ਨੇ ਤੇ ਕਾਜੂਆਂ ਨੂੰ ਜਿਹੜਾ ਪੀਸ ਕੇ ਇਸ ਦਾ ਪਾਊਡਰ ਜਿਹੜਾ ਉਹ ਬਣਾ ਲਵਾਂਗੇ। ਪਾਊਡਰ ਬਣਾਉਣ ਤੋਂ ਬਾਅਦ ਆਪਾਂ ਇੱਕ ਡੂੰਘੇ ਵਿੱਚ ਇਹਨੂੰ ਕੱਢ ਲਵਾਂਗੇ। ਉਸ ਤੋਂ ਬਾਅਦ ਇੱਕ ਫਰਾਈ ਪੈਨ ਆਪਾਂ ਰੱਖਾਂਗੇ ਗੈਸ ਉੱਪਰ ਤੇ ਇਹਦੇ ਵਿੱਚ ਪਾਵਾਂਗੇ ਚੀਨੀ। ਜਿੰਨਾ ਕੁ ਤੁਸੀਂ ਮਿੱਠਾ ਖਾਣਾ ਪਸੰਦ ਕਰਦੇ, ਜਿੰਨਾ ਤੁਸੀਂ ਖੰਡ ਲੈਣੀ ਉਨਾ ਹੀ ਤੁਸੀਂ ਇਹਦੇ ਵਿੱਚ ਪਾਣੀ ਪਾ ਕੇ ਹੁਣ ਤੁਸੀਂ ਚਾਸ਼ਣੀ ਬਣਾਉਣਾ ਸ਼ੁਰੂ ਕਰ ਲੈਣਾ ਹੈ। ਤੇ ਚਾਸ਼ਣੀ ਪਹਿਲਾਂ ਇਸ ਤਰੀਕੇ ਨਾਲ ਚਿਪ ਚਿਪ ਜਿਹੀ ਹੋਏਗੀ, ਜਦੋਂ ਤੁਸੀਂ ਥੋੜ੍ਹੀ ਜਿਹੀ ਤਾਰ ਵਾਲੀ, ਜ਼ਿਆਦਾ ਤਾਰ ਵਾਲੀ ਨਹੀਂ ਬਣਾਉਣੀ ਹੈਗੀ, ਇਸ ਤਰੀਕੇ ਨਾਲ ਇੱਕ ਤਾਰ ਨੋਰਮਲ ਜਿਹੀ ਜਿਹੜੀ ਟੁੱਟ ਜਾਵੇ, ਇਸ ਤਰੀਕੇ ਦੀ ਬਣਾ ਕੇ ਤਿਆਰ ਕਰ ਲੈਣੀ ਹੈ। ਉਸ ਤੋਂ ਬਾਅਦ ਤੁਸੀਂ ਕਾਜੂ ਜਿਹੜੇ ਉਹ ਪਾ ਲੈਣੇ ਨੇ। ਜਦੋਂ ਤੁਸੀਂ ਕਾਜੂ ਪਾ ਲੈਣੇ, ਇਸ ਤਰੀਕੇ ਨਾਲ ਮਿਕਸ ਕਰਦੇ ਆ, ਨਾਲ ਹੀ ਤੁਸੀਂ ਇੱਕ ਚਮਚਾ ਦੇਸੀ ਘਿਓ ਦਾ ਵਿੱਚ ਪਾ ਦੇਣਾ। ਉਸ ਤੋਂ ਬਾਅਦ ਤੁਸੀਂ ਮਿਕਸ ਕਰਦੇ ਰਹਿਣਾ। ਇੱਕ ਬਟਰ ਪੇਪਰ ਲਵਾਂਗੇ ਤੇ ਬਟਰ ਪੇਪਰ ਉੱਪਰ ਆਪਾਂ ਪਹਿਲਾਂ ਘਿਓ ਲਗਾ ਲਵਾਂਗੇ। ਘਿਓ ਲਗਾਉਣ ਤੋਂ ਬਾਅਦ ਇਸ ਤਰੀਕੇ ਨਾਲ ਤਾਂ ਜੋ ਆਪਾਂ ਜਿਹੜੀ ਬਰਫੀ ਬਣਾਈ ਉਹ ਇਹਦੇ ਉੱਪਰ ਅਸੀਂ ਕੱਢ ਸਕੀਏ। ਇਸ ਤਰੀਕੇ ਨਾਲ ਆਪਾਂ ਬਰਫੀ ਨੂੰ ਬਣਾ ਕੇ ਤਿਆਰ ਕਰ ਲਵਾਂਗੇ। ਤੁਸੀਂ ਹੁਣ ਚਾਹੋ ਤੇ ਇਹਦੇ ਉੱਪਰ ਸਿਲਵਰ ਪੇਪਰ ਵੀ ਲਗਾ ਸਕਦੇ ਹੋ, ਆਪਣੇ ਕੋਲੋਂ ਹੈ ਨਹੀਂ ਸੀ, ਆਪਾਂ ਤਾਂ ਨਹੀਂ ਸੀ ਲਗਾਇਆ ਸੀਗਾ। ਤੇ ਹੁਣ ਤੁਸੀਂ ਇਸ ਤਰੀਕੇ ਨਾਲ ਮੁੜ ਕੇ ਤੁਸੀਂ ਇੱਕ ਵੇਲਣਾ ਲੈ ਕੇ ਤੇ ਉਹਦੇ ਨਾਲ ਵੇਲਣੇ ਨਾਲ ਵੇਲ ਕੇ ਇਸ ਤਰੀਕੇ ਨਾਲ ਬਣਾ ਲੈਣੀ। ਤੇ ਜਦੋਂ ਤੁਸੀਂ ਇਹਨੂੰ ਵੇਲ ਲੈਣਾ, ਨਾਲ ਹੀ ਤੁਸੀਂ ਇਹਨੂੰ ਕੱਟ ਜਿਹੜੇ ਉਹ ਲਗਾ ਦੇਣੇ। ਤੇ ਇਹਦੇ ਵਾਸਤੇ ਤੁਸੀਂ ਕਟਿੰਗ ਵਾਸਤੇ ਕਾਚੂ ਹੀ ਯੂਜ਼ ਕਰਨਾ, ਦੰਦਿਆਂ ਵਾਲੀ ਕਰਦੇ ਜਿਹੜੀ ਬਿਲਕੁਲ ਯੂਜ਼ ਨਹੀਂ ਕਰਨੀ ਹੈਗੀ। ਤੇ ਇਸ ਤਰੀਕੇ ਨਾਲ ਤੁਸੀਂ ਬਣਾ ਕੇ ਤੇ ਕੱਟ ਲਗਾ ਲੈਣੇ ਇਸ ਤਰੀਕੇ ਨਾਲ। ਤੇ ਵੇਖ ਸਕਦੇ ਤੁਸੀਂ ਕਿੱਡੀ ਵਧੀਆ ਆਪਣੀ ਕਾਜੂ ਕਤਲੀ ਜਿਹੜੀ ਉਹ ਬਣ ਕੇ ਤਿਆਰ ਹੋ ਚੁੱਕੀ ਸੀਗੀ। ਤੇ ਹੁਣ ਵੇਖ ਸਕਦੇ ਤੁਸੀਂ ਇਸ ਤਰੀਕੇ ਨਾਲ ਆਪਾਂ ਪੀਸ ਕੱਢ ਲਏ, ਪੀਸ ਥੋੜ੍ਹੇ ਆਪਾਂ ਵੱਡੇ ਕੱਟ ਲਏ ਸੀਗੇ। ਤੇ ਕਾਜੂ ਕਤਲੀ ਆਪਣੀ ਜਿਹੜੀ ਉਹ ਬਣ ਕੇ ਤਿਆਰ ਹੋ ਚੁੱਕੀ। ਦੀਵਾਲੀ ਤੁਸੀਂ ਇਸ ਤਰੀਕੇ ਨਾਲ ਬੱਚਿਆਂ ਨੂੰ ਜ਼ਰੂਰ ਬਣਾ ਕੇ ਦਿਓ। ਬਾਕੀ ਟਰਾਈ ਜ਼ਰੂਰ ਕਰਿਆ ਕਰੋ ਹਰ ਬਰਫੀ ਨੂੰ ਘਰ ਵਿੱਚ ਬਣਾਉਣਾ, ਕਿ ਤਾਂ ਜੋ ਆਪਣੇ ਬੱਚੇ ਵੀ ਵਧੀਆ ਸਿਹਤ ਪਾ ਸਕਣ। ਕਿੰਨੀ ਸੌਫਟ ਬਣ ਕੇ ਤਿਆਰ ਹੋਈ ਕਾਜੂ।